ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੁੱਖਣ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਹੀ ਆ। ਤੇ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤਿੰਨ ਨਗ ਦਿਖਾਊਂਗਾ। ਦੋ ਵਹਿੜਾਂ ਤਾਜ਼ੀਆਂ ਸੂਈਆਂ, ਇੱਕ ਵੱਡੇ ਕੱਦ ਕਾਠ ਵਾਲੀ ਵਹਿੜ ਫਾਰਮ ਵਾਲੀ ਹਜੇ ਗੱਭਣ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ ਕੁਛ ਸਮਾਂ ਕੱਚੀ ਆ। ਤੇ ਵੀਡੀਓ ਨੂੰ ਐਂਡ ਤਾਈਂ ਵੇਖਿਆ ਜੇ, ਜਿਹਨੂੰ ਪਸੰਦ ਆ ਜਾਣਗੇ ਇੱਥੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਸੋ ਆਓ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸਿਓ ਆਪਣਾ।
ਜੱਗੂ ਆ ਬਾਈ।
ਜੱਗੂ। ਜੱਗੂ ਬਾਈ, ਆਪਣਾ ਵਪਾਰ ਦਾ ਕੰਮ ਹੈ ਜੀ?
ਵਪਾਰ ਦਾ ਬਾਈ।
ਕਿੰਨਾ ਕੁ ਸਮਾਂ ਹੋ ਗਿਆ ਜੀ?
ਹੋ ਗਏ ਹੋਣੇ ਬਾਈ 3 ਸਾਲ।
3 ਸਾਲ ਹੋ ਗਏ।
ਹਾਂਜੀ।
ਰੂਟੀਨ 'ਚ ਵਹਿੜਾਂ ਹੀ ਆਉਂਦੀਆਂ ਕਿ ਮਹੀਆਂ ਵੀ ਲਿਆਉਣੇ ਆ?
ਨਹੀਂ, ਵਹਿੜਾਂ ਹੀ ਆਉਂਦੀਆਂ ਵੀਰ, jersey ਆ ਜਾਂਦੀਆਂ।
ਜਰਸੀਆਂ। ਅੱਛਾ, ਮਿਕਸ ਜਿਹਾ ਕੰਮ ਕਰਦੇ ਮਤਲਬ ਕਿ।
ਹਾਂਜੀ ਹਾਂਜੀ।
ਜਿਹੜੀ ਇੱਕ ਨੰਬਰ ਤੇ ਵਹਿੜ ਖੜੀ ਆਪਣੇ ਕੋਲੇ, ਕਿੰਨਵਾਂ ਸੂਆ?
ਵੀਰੇ, ਆਪਾਂ ਨੂੰ ਤਾਂ ਦੂਜਾ ਦੱਸਿਆ, ਆਪਾਂ ਤੀਜਾ ਮੰਨਦੇ ਆ।
ਠੀਕ ਹੈ, ਤੀਜਾ ਸੂਆ।
ਹਾਂਜੀ।
ਕਿੰਨਾ ਸਮਾਂ ਹੋ ਗਿਆ ਸੂਈ ਨੂੰ?
20 ਕੁ ਦਿਨ ਹੋਏ ਆ ਵੀਰੇ ਸੂਈ ਨੂੰ।
ਅੱਛਾ, 20 ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਦੁੱਧ ਕਿੰਨਾ ਹੋਊਗਾ?
14 ਕਿਲੋ ਤਿਆਰ ਆ ਵੀਰ।
ਤੇ ਦੰਦੋਂ ਕਿਵੇਂ ਹੋਊਗੀ?
ਦੰਦੋਂ ਦਾ ਜਵਾਨ ਹੀ ਹੈ।
ਕੱਢਿਓ ਬਾਹਰ। ਇੱਕ ਨੰਬਰ ਸੋਹਣੀ ਵਹਿੜ ਆ ਬਾਈ ਦੀ, ਤੀਜਾ ਸੂਆ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 20 ਦਿਨ ਸੂਈ ਨੂੰ ਸਮਾਂ ਹੋ ਗਿਆ ਤੇ 14 ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਥਣ ਮੈਂ ਵੱਛੀ ਦੇ ਨੇੜ ਤੋਂ ਚੈੱਕ ਕਰਾ ਦਿੰਦਾ ਆ। ਦੋਸਤੋ, ਵੇਖ ਸਕਦੇ ਆ, ਚਾਰਾਂ ਥਣਾਂ ਸੇਮ ਹੀ ਸਾਈਜ਼, ਹੱਥੀਂ ਚਵਾਈ ਵਾਲੇ, ਫੋਟ ਛਾਂਗ ਭੋਰਾ ਨਹੀਂ। ਹਵਾਨਾ ਵੱਛੀ ਨੇ ਸੋਹਣਾ ਤਿਆਰ ਕੀਤਾ ਹੋਇਆ। ਵੀਡੀਓ ਬਣਾਉਣ ਦਾ ਸਮਾਂ ਦੋਸਤੋ 1 ਵਜੇ ਦਾ ਸਮਾਂ ਦੋਸਤੋ ਵੀਡੀਓ ਬਣਾਉਣ ਦਾ, ਉਸ ਹਿਸਾਬ ਨਾਲ ਲੇਵੇ ਦੀ ਜੱਜਮੈਂਟ ਕਰਿਆ ਜੇ। ਸ਼ਾਮ ਦੀ ਚਵਾਈ 'ਚ ਹਜੇ 5-6 ਘੰਟੇ ਪਏ ਆ, ਸ਼ਾਮ ਤਾਈਂ ਵੱਛੀ ਨੇ ਹਵਾਨਾ ਸੋਹਣਾ ਦੁੱਧ ਨਾਲ ਤਿਆਰ ਕਰ ਜਾਣਾ। ਰੇਟ ਆਪਾਂ ਬਾਈ ਜੀ ਤੋਂ ਕਨਫਰਮ ਕਰ ਲੈਂਦੇ ਆ। ਹਾਂਜੀ ਬਾਈ ਜੀ, ਇੱਕ ਨੰਬਰ ਦਾ ਰੇਟ?
45,000 ਕਰਦੇ ਆ ਬਾਈ।
ਠੀਕ ਆ। ਦੋ ਨੰਬਰ ਤੇ ਕਿੰਨਵਾਂ ਸੂਆ ਵੱਛੀ?
ਪਹਿਲਾ ਸੂਆ ਬਾਈ।
ਪਹਿਲਾ ਸੂਆ।
ਹਾਂਜੀ।
ਤੇ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
10 ਕੁ ਦਿਨ ਹੋਏ ਸੂਈ ਨੂੰ ਵੀਰ, ਬੱਚਾ ਮਰ ਗਿਆ।
ਬੱਚਾ ਮਰ ਗਿਆ।
ਹਾਂਜੀ।
ਦੁੱਧ ਕਿੰਨਾ ਹੋਣਾ?
ਦੁੱਧ ਹੈਗਾ 7-8 ਕਿਲੋ
ਠੀਕ ਹੈ, ਕੱਢਿਓ ਬਾਹਰ। ਦੋ ਨੰਬਰ ਪਹਿਲਾ ਸੂਆ ਵੱਛੀ ਸੂਈ ਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 10 ਦਿਨ ਸੂਈ ਨੂੰ ਸਮਾਂ ਹੋ ਗਿਆ ਤੇ 7-8 ਕਿਲੋ ਦੁੱਧ ਬਾਈ ਜੀ ਹੁਣੇ ਕਹਿੰਦੇ ਇਸ ਟਾਈਮ ਥੱਲੇ ਤਿਆਰ ਆ। ਨਵਾਂ ਹਾਣ ਆ ਦੋਸਤੋ, ਹਜੇ ਛਾਲਾਂ ਮਾਰਦੀ ਆ ਵੱਛੀ। ਥਣ ਸੋਹਣੇ ਆ, ਚਾਰੇ ਨੁੱਕਰਾਂ 'ਚ ਲੱਗੇ ਹੋਏ ਆ, ਫੋਟ ਛਾਂਗ ਭੋਰਾ ਨਹੀਂ, ਚਾਰਾਂ ਥਣਾਂ ਸੇਮ ਹੀ ਸਾਈਜ਼ ਆ। ਰੇਟ ਆਪਾਂ ਇਹਦਾ ਹੀ ਬਾਈ ਜੀ ਹੋਰਾਂ ਤੋਂ ਕਨਫਰਮ ਕਰ ਲੈਨੇ ਆ, ਕੀ ਰੇਟ ਆ।
ਹਾਂਜੀ ਬਾਈ, 2 ਨੰਬਰ ਦਾ ਰੇਟ?
ਲੈਣ ਦੇਣ 20,000 ਆ ਬਾਈ।
20,000 ਦੇ ਦਾਂਗੇ।
ਹਾਂਜੀ
ਠੀਕ ਆ। 3 ਨੰਬਰ ਤੇ ਵੱਛੀ ਕਿੰਨਵਾਂ ਸੂਆ?
ਵੀਰੇ, ਤੀਜਾ ਸੂਆ ਸੂਗੀ, ਦਿਨ ਹਜੇ 15 ਲੈਊਗੀ।
ਠੀਕ ਆ। ਦਿਨ? ਠੀਕ ਹੈ ਜੀ।
ਇੱਕ ਥਣ ਤੋਂ ਤਿਲ ਆ।
ਜਮਾਂਦਰੂ ਹੈ ਕਿ?
ਨਾ ਨਾ ਬਈ, ਪਹਿਲਾਂ ਚੱਲਦਾ ਸੀਗਾ।
ਅੱਛਾ ਜੀ, ਅੱਛਾ ਜੀ,
ਹਾਂਜੀ, ਤਿਲ ਆ, 18 ਕਿਲੋ ਸ਼ੋਰ ਦੁੱਧ ਪਾਉਂਦੀ ਆ।
ਠੀਕ ਹੈ ਜੀ।
ਹਾਂਜੀ, ਦੁੱਧ ਤਾਂ ਜਵਾਨੀ ਆ ਬਈ ਯਾਰ, ਵੈੜ ਫਾਰਮ ਵਾਲੀ ਵੈੜ ਆ, ਥਣ ਚੱਲਦੇ ਹੁੰਦੇ ਵੈੜ 80-85 ਹਜ਼ਾਰ ਦੀ ਸੀਗੀ ਭਰਾ।
ਤੇ ਦੰਦੋਂ ਕਿਵੇਂ ਹੋਊਗੀ? ਜਵਾਨ ਹੀ ਆ। ਠੀਕ ਆ। ਹੁਣ ਆਪਾਂ ਕਿੰਨੇ ਦੇ ਦਾਂਗੇ?
ਮੁੱਲ ਯਾਰ 38,000 ਰੁਪਿਆ ਬਾਈ, ਮਾਣ ਤਾਣ ਹੋ ਜਾਊਗਾ।
ਠੀਕ ਆ, ਠੀਕ ਆ, ਕੱਢ ਲਈਏ ਬਾਹਰ ਨੂੰ। 3 ਨੰਬਰ ਤੇ ਵੱਡੇ ਕੱਦ ਕਾਠ ਵਾਲੀ ਫਾਰਮ ਵਾਲੀ ਵੈੜ, ਤੀਜਾ ਸੂਆ। ਡੇਟ ਮੁਤਾਬਕ ਬਾਈ ਜੀ ਹੁਣੇ ਕਹਿੰਦੇ 15 ਦਿਨ ਵੱਛੀ ਲੈ ਜੂ। ਦੁੱਧ ਬਾਈ ਜੀ ਹੁਣੇ ਕਹਿੰਦੇ 18 ਕਿਲੋ ਵੱਛੀ ਬੜੇ ਆਰਾਮ ਨਾਲ ਚਵਾ ਜੂ। ਇੱਕ ਥਣ ਤੋਂ ਬਾਈ ਜੀ ਹੁਣੇ ਕਹਿੰਦੇ ਤਿਲ ਆ। ਹਾਈਟ ਵਾਲੇ ਪਾਸੋਂ ਦੋਸਤੋ ਵੱਡੇ ਕੱਦ ਕਾਠ ਵਾਲੀ ਆ, ਪਿੱਠ ਪੁੱਠਾ ਚੰਗਾ ਚੌੜਾ, ਵੇਟ ਵਾਲੇ ਪਾਸੋਂ ਫੁੱਲ ਹੈਵੀ ਬੋਡੀ weight ਵਾਲੀ ਆ। ਹੁਣ ਮੈਂ ਨੇੜ ਤੋਂ ਚੈੱਕ ਕਰਾ ਦਿੰਦਾ। ਆ ਦੋਸਤੋ ਵੇਖ ਸਕਦੇ ਆ, ਚਾਰੇ ਥਣ ਹੱਥੀਂ ਚਵਾਈ ਵਾਲੇ, ਨਿਖਰਮੇ ਕੱਲੇ ਕੱਲੇ ਲੱਗੇ ਹੋਏ ਆ। ਜੇ ਦੋਸਤੋ ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਹਜੇ ਵਲ ਢਿੱਲ ਕਾਫੀ ਪਈ ਆ। ਵੱਛੀ ਨੇ 15 ਦਿਨਾਂ 'ਚ ਵਲ ਢਿੱਲ ਕੱਢ ਕੇ ਹਵਾਨਾ ਟਾਈਟ ਕਰਕੇ ਦੋਸਤੋ ਫਿਰ ਸੂਣਾ। ਦੁੱਧ ਬਾਈ ਜੀ ਹੁਣੇ ਕਹਿੰਦੇ ਵੱਛੀ 18 ਕਿਲੋ ਬੜੇ ਆਰਾਮ ਨਾਲ ਚਵਾ ਜੂ। ਫੇਸ ਕੁਆਲਿਟੀ ਸੋਹਣੀ, ਸੋਹਣੇ ਮੂੰਹ ਮੱਥੇ ਦੀ। ਜੇ ਬਾਈ ਕਹਿੰਦਾ ਚਾਰੇ ਥਣ ਵਧੀਆ ਚੱਲਦੇ ਹੁੰਦੇ ਤਾਂ ਵੱਛੀ 80-85 ਹਜ਼ਾਰ ਦੀ ਸੀਗੀ, ਪਰ ਬਾਈ ਕਹਿੰਦਾ ਹੁਣ ਮੁੱਲ ਬਿਲਕੁਲ ਜਾਇਜ਼ ਰੱਖਿਆ 38,000, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਆਪਣਾ ਮੋਬਾਈਲ ਨੰਬਰ ਦੱਸ ਦਈਏ।
95013 61646, 95013 61646।
ਦੁਬਾਰਾ ਫਿਰ ਦੱਸ ਦਈਏ। ਠੀਕ ਹੈ ਜੀ। ਜਿਹਨੂੰ ਪਸੰਦ ਆ ਜੂ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤਾਈਂ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।